ਪੰਜਾਬ ਦੇ ਪਿੰਡ ਰੋਡੇ ਚ ਪੈਦਾ ਹੋਏ ਜਰਨੈਲ ਸਿੰਘ ਭਿੰਡਰਾਂਵਾਲੇ ਬਹੁਤਿਆਂ ਲਈ ਸੰਤ ਹਨ ਤੇ ਕੁਝ ਕੁ ਲੋਕ ਉਹਨਾਂ ਨੂੰ ਅਤਵਾਦੀ ਵੀ ਕਹਿੰਦੇ ਹਨ ਪਰ ਦੇਸ਼ਾਂ ਵਿਦੇਸ਼ਾਂ ਵਿੱਚ ਉਹਨਾਂ ਦੀ ਇੱਕ ਫੋਟੋ ਦੀ ਹੀ ਕੀ ਅਹਿਮੀਤ ਹੈ ਇਸ ਦਾ ਖੁਲਾਸਾ ਕੀਤਾ ਹੈ ਇਸ ਵੀਡੀਓ ਵਾਲੀ ਕੁੜੀ ਨੇ ਲਾਈਵ ਆ ਕੇ ਇਸ ਕੁੜੀ ਨੇ ਪੰਜਾਬ ਤੋਂ ਨਵੀਂ-ਨਵੀਂ ਕੈਨੇਡਾ ਆਈ ਇੱਕ ਹੋਰ ਕੁੜੀ ਦੀ ਕਹਾਣੀ ਦੱਸੀ ਹੈ ਜੋ ਕਿ ਕੰਮ ਤੋਂ ਵਾਪਸ ਆ ਰਹੀ ਹੁੰਦੀ ਹੈ ਤੇ ਰਸਤਾ ਭੁੱਲ ਜਾਣ ਕਾਰਨ ਇਸ ਕੁੜੀ ਦੀ ਗੱਡੀ ਕੋਲ ਰੁੱਕ ਜਾਂਦੀ ਹੈ ਜਿਸ ਵਿੱਚ ਸੰਤ ਜਰਨੈਲ ਸਿੰਘ ਭੰਡਰਾਂਵਾਲਿਆਂ ਦੀ ਫੋਟੋ ਲੱਗੀ ਹੁੰਦੀ ਹੈ ਅੱਗੇ ਤੁਸੀਂ ਵੀ ਦੇਖੋ ਇਸ ਕੁੜੀ ਵੱਲੋਂ ਸ਼ੇਅਰ ਕੀਤੀ ਗਈ ਸਾਰੀ ਕਹਾਣੀ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਜਰੂਰ ਕਰਿਓ ਕੱਲ ਜਦੋਂ ਮੈਂ ਆਪਣੇ ਕੰਮ ਨੂੰ ਫਿਨਿਸ਼ ਕੀਤਾ ਤੇ ਮੈਂ ਨਿਕਲ ਰਹੀ ਸੀ ਕਿ ਕਾਫੀ ਮਤਲਬ ਰਾਤ ਹੋ ਚੁੱਕੀ ਸੀ 9:30 ਵਜੇ ਤੱਕ ਦਾ ਟਾਈਮ ਸੀਗਾ ਤੇ ਪੰਜਾਬ ਤੇ ਕੁੜੀ ਨਵੀਂ ਆਈ ਹੋਈ ਸੀਗੀ ਤੇ ਉਹ ਚਰੀ ਗੱਲ ਤੇ ਸਟਾਪ ਤੇ ਉੱਤਰ ਗਈ ਬਾਸ ਤੇ ਉਹਨੂੰ ਪਤਾ ਨਹੀਂ ਕੀ ਲੱਗ ਰਿਹਾ ਉਹ ਕੀ ਕਰੇ ਮੇਰੀ ਗੱਡੀ ਦੇ ਕੋਲ ਖੜੀ ਹੋ ਆ ਕੇ ਤੇ ਉਹਨੇ ਇਹਨਾ ਮੇਰੀ ਗੱਡੀ ਦੇ ਵਿੱਚ ਵੀ ਇੰਟਰਾਈਟ ਸੰਤਾ ਇੱਕ ਫੋਟੋ ਲੱਗੀ ਹੋਈ ਆ ਤੇ ਜਦੋਂ ਉਹਨੇ ਉਹ ਫੋਟੋ ਵੇਖੀ ਤੇ ਕਿੰਨੇ ਮੈਨੂੰ ਲੱਗਿਆ ਕਿ ਮੈਂ ਇਕੱਲੇ ਹੋਰ ਪਲੇਸ ਤੇ ਖੜੀ ਹਾਂ ਜਦੋਂ ਕੋਈ ਵੀ ਆਊਗਾ ਉਹ ਬੰਦਾ ਮੇਰੀ ਹੈਲਪ ਕਰੂਗਾ ਕਿਉਂ ਮੈਨੂੰ ਨਹੀਂ ਸਪਤਾ ਵੀ ਕੀ ਦੀ ਕਰਤੀਆ ਬਟ ਮੈਂ ਇੱਥੇ ਜਸਟ ਪਿੰਜਰਾਇ ਸੰਤਾਨ ਦੀ ਫੋਟੋ ਦੇਖ ਕੇ ਜਿੰਨੀ ਸੀ ਜਦੋਂ ਨੇ ਮੈਨੂੰ ਦੱਸਿਆ ਮੈਂ ਖੁਦ ਸੋਚਾਂ ਦੇ ਵਿੱਚ ਪੈ ਗਈ ਐ ਮੈਂ ਇਨਾ ਪ੍ਰਾਊਡ ਫੀਲ ਕਰ ਰਹੀ ਸੀ ਨਾ ਕਿ ਮੈਨੂੰ ਮੈਨੂੰ ਮਤਲਬ ਲੱਗ ਰਿਹਾ ਸੀ ਜਿਹਾ ਸੀ ਕਿ ਮੈਂ ਬਹੁਤ ਪਾਵਰਫੁਲ ਮਹਿਸੂਸ ਕਰ ਰਹੀ ਸੀ ਕੱਲ ਹਣਾ ਮਤਲਬ ਕਿ ਇੱਕ ਇੱਕ ਅਜਿਹੀ ਸ਼ਕਤੀ ਮਤਲਬ ਮਹਿਸੂਸ ਕਰ ਰਹੀ ਸੀ ਵੀ ਮਤਲਬ ਇੱਕ ਫੋਟੋ ਦੇਖ ਕੇ ਸੰਤਾਨੀ ਹੈ ਨਾ ਉਹ ਬੰਦੇ ਨੂੰ ਇੰਨਾ ٹرسٹ ਸੀ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ ਨਾ ਤੇ ਅਸੀਂ ਉਸ ਕੌਮ ਦੇ ਹੈ ਨਾ ਜਾਏ ਆ ਤੇ ਅਸੀਂ ਉਸ ਕੌਮ ਦੇ ਵਾਰਿਸ ਆ